ਦੇਖਣ ਆਏ ਸੀਗੇ ਕਿ ਖੇਡ ਸਟੇਡੀਅਮ ਜਿਹੜਾ ਦਿੜ੍ਹਬੇ 'ਚ ਬਣ ਰਿਹਾ ਹੈਗਾ, ਇਹਦੇ ਲਗਭਗ 8 ਕਰੋੜ ਰੁਪਏ ਤੋਂ ਉੱਪਰ ਦੀ ਅਨੁਮਾਨਿਤ ਰਾਸ਼ੀ ਜਿਹੜੀ ਆ ਉਹ ਖਰਚ ਹੋਣੀ ਆ। ਔਰ ਇਹਦੇ ਅੰਦਰ 11 ਖੇਡਾਂ ਜਿਹੜੀਆਂ ਨੇਗੀਆਂ, ਬੈਡਮਿੰਟਨ, ਹੋਰ ਬਹੁਤ ਸਾਰੀਆਂ ਖੇਡਾਂ ਜਿਹੜੀਆਂ ਨੇਗੀਆਂ, ਉਹ ਸਾਰੀਆਂ ਖੇਡੀਆਂ ਜਾਇਆ ਕਰਨਗੀਆਂ। ਸੋ ਕਿਉਂਕਿ ਸਾਹਮਣੇ ਨਾਲ ਹੀ ਕਬੱਡੀ ਦਾ ਗਰਾਊਂਡ ਹੈਗਾ, ਇਹਦੇ ਨਾਲ ਹੀ ਇਹ ਇੰਡੋਰ ਸਟੇਡੀਅਮ ਹੈਗਾ। ਸੋ ਬਿਲਕੁਲ ਦਿੜ੍ਹਬਾ ਜਿਹੜਾ ਕਿ ਕਬੱਡੀ ਦੀ ਖੇਡ ਵਜੋਂ ਜਾਣਿਆ ਜਾਂਦਾ ਸੀ ਕਿ ਕਬੱਡੀ ਸਭ ਤੋਂ ਵੱਧ ਦਿੜ੍ਹਬੇ 'ਚ ਖੇਡੀ ਜਾਂਦੀ ਆ, ਆਉਣ ਵਾਲੇ ਸਮੇਂ 'ਚ 11 ਗੇਮਾਂ ਜਿਹੜੀਆਂ ਨੇ ਹੋਰ ਖੇਡੀਆਂ ਜਾਣਗੀਆਂ। ਮੈਂ ਬੜੇ ਦਾਅਵੇ ਨਾਲ ਕਹਿਣਾ ਗਾ ਕਿ ਜਿਸ ਆਪਾਂ ਸਟੇਡੀਅਮ ਦੇ ਅੰਦਰ ਖੜ੍ਹੇ ਹਾਂ ਜਾਂ ਨਿਰਮਾਣ ਅਧੀਨ ਹੈਗਾ, ਆਉਣ ਵਾਲੇ ਸਮੇਂ 'ਚ ਇੱਥੋਂ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ ਪਲੇਅਰ ਜਿਹੜਾ ਪੈਦਾ ਹੋਣਗੇ। ਸਾਡੇ ਆਪਦੇ ਸਾਥੀ ਨੇਗੇ ਜਿਹੜੇ ਪੰਜਾਬ ਪੁਲਿਸ ਦੇ ਅੰਦਰ ਸੇਵਾਵਾਂ ਨਿਭਾ ਚੁੱਕੇ ਨੇ ਜਾਂ ਨਿਭਾ ਰਹੇ ਨੇ, ਉਹ ਸਾਰੇ ਆਪ ਖੁਦ ਪੂਰੀ ਦੀ ਪੂਰੀ ਟੀਮ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ, ਬੜੀ ਪਾਰਦਰਸ਼ਤਾ ਦੇ ਨਾਲ ਕੰਮ ਕਰ ਰਹੀ ਆ। ਸੋ ਮੈਂ ਸਾਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਖੁਦ ਇਹ ਹਮੇਸ਼ਾ ਹੀ ਧਿਆਨ ਰੱਖਦੇ ਨੇਗੇ। ਇਹ ਵੱਡੀ ਬਿਲਡਿੰਗ ਜਿਹੜੀ ਜਦੋਂ ਬਣੂਗੀ, ਬਣ ਕੇ ਤਿਆਰ ਹੋਊਗੀ, ਅਗਲੇ 3 ਜਾਂ 4 ਮਹੀਨਿਆਂ 'ਚ ਅਸੀਂ ਲੋਕਾਂ ਨੂੰ ਸਮਰਪਿਤ ਕਰਾਂਗੇ ਔਰ ਉਸ ਤੋਂ ਬਾਅਦ ਜਿਹੜੀਆਂ ਖੇਡਾਂ ਨੇ ਇੱਥੇ। ਅੱਜ ਅਸੀਂ ਦੇਖਣ ਆਏ ਸੀਗੇ ਕਿ ਖੇਡ ਸਟੇਡੀਅਮ ਜਿਹੜਾ ਦਿੜ੍ਹਬੇ 'ਚ ਬਣ ਰਿਹਾ ਹੈਗਾ, ਇਹਦੇ ਲਗਭਗ 8 ਕਰੋੜ ਰੁਪਏ ਤੋਂ ਉੱਪਰ ਦੀ ਅਨੁਮਾਨਿਤ ਰਾਸ਼ੀ ਜਿਹੜੀ ਆ ਉਹ ਖਰਚ ਹੋਣੀ ਆ। ਔਰ ਇਹਦੇ ਅੰਦਰ 11 ਖੇਡਾਂ ਜਿਹੜੀਆਂ ਨੇਗੀਆਂ, ਬੈਡਮਿੰਟਨ, ਹੋਰ ਬਹੁਤ ਸਾਰੀਆਂ ਖੇਡਾਂ ਜਿਹੜੀਆਂ ਨੇਗੀਆਂ, ਉਹ ਸਾਰੀਆਂ ਖੇਡੀਆਂ ਜਾਇਆ ਕਰਨਗੀਆਂ। ਸੋ ਕਿਉਂਕਿ ਸਾਹਮਣੇ ਨਾਲ ਹੀ ਕਬੱਡੀ ਦਾ ਗਰਾਊਂਡ ਹੈਗਾ, ਇਹਦੇ ਨਾਲ ਹੀ ਇਹ ਇੰਡੋਰ ਸਟੇਡੀਅਮ ਹੈਗਾ। ਸੋ ਬਿਲਕੁਲ ਦਿੜ੍ਹਬਾ ਜਿਹੜਾ ਕਿ ਕਬੱਡੀ ਦੀ ਖੇਡ ਵਜੋਂ ਜਾਣਿਆ ਜਾਂਦਾ ਸੀ ਕਿ ਕਬੱਡੀ ਸਭ ਤੋਂ ਵੱਧ ਦਿੜ੍ਹਬੇ 'ਚ ਖੇਡੀ ਜਾਂਦੀ ਆ, ਆਉਣ ਵਾਲੇ ਸਮੇਂ 'ਚ 11 ਗੇਮਾਂ ਜਿਹੜੀਆਂ ਨੇ ਹੋਰ ਖੇਡੀਆਂ ਜਾਣਗੀਆਂ। ਮੈਂ ਬੜੇ ਦਾਅਵੇ ਨਾਲ ਕਹਿਣਾ ਗਾ ਕਿ ਜਿਸ ਆਪਾਂ ਸਟੇਡੀਅਮ ਦੇ ਅੰਦਰ ਖੜ੍ਹੇ ਹਾਂ ਜਾਂ ਨਿਰਮਾਣ ਅਧੀਨ ਹੈਗਾ, ਆਉਣ ਵਾਲੇ ਸਮੇਂ 'ਚ ਇੱਥੋਂ ਨੈਸ਼ਨਲ ਲੈਵਲ ਦੇ, ਇੰਟਰਨੈਸ਼ਨਲ ਲੈਵਲ ਦੇ ਪਲੇਅਰ ਜਿਹੜਾ ਪੈਦਾ ਹੋਣਗੇ। ਸਾਡੇ ਆਪਦੇ ਸਾਥੀ ਨੇਗੇ ਜਿਹੜੇ ਪੰਜਾਬ ਪੁਲਿਸ ਦੇ ਅੰਦਰ ਸੇਵਾਵਾਂ ਨਿਭਾ ਚੁੱਕੇ ਨੇ ਜਾਂ ਨਿਭਾ ਰਹੇ ਨੇ, ਉਹ ਸਾਰੇ ਆਪ ਖੁਦ ਪੂਰੀ ਦੀ ਪੂਰੀ ਟੀਮ ਜਿਹੜੀ ਆ ਬੜੀ ਇਮਾਨਦਾਰੀ ਦੇ ਨਾਲ, ਬੜੀ ਪਾਰਦਰਸ਼ਤਾ ਦੇ ਨਾਲ ਕੰਮ ਕਰ ਰਹੀ ਆ। ਸੋ ਮੈਂ ਸਾਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਖੁਦ ਇਹ ਹਮੇਸ਼ਾ ਹੀ ਧਿਆਨ ਰੱਖਦੇ ਨੇਗੇ। ਇਹ ਵੱਡੀ ਬਿਲਡਿੰਗ ਜਿਹੜੀ ਜਦੋਂ ਬਣੂਗੀ, ਬਣ ਕੇ ਤਿਆਰ ਹੋਊਗੀ, ਅਗਲੇ 3 ਜਾਂ 4 ਮਹੀਨਿਆਂ 'ਚ ਅਸੀਂ ਲੋਕਾਂ ਨੂੰ ਸਮਰਪਿਤ ਕਰਾਂਗੇ ਔਰ ਉਸ ਤੋਂ ਬਾਅਦ ਜਿਹੜੀਆਂ ਖੇਡਾਂ ਨੇ ਇੱਥੇ 8 ਕਰੋੜ ਰੁਪਏ ਤੋਂ ਉੱਪਰ ਜਿਹੜੀ ਆ ਉਹ ਇਸ ਤੇ ਲੱਗਣੇ ਨੇ ਕਿ ਹੋਰ ਵੀ ਹਜੇ ਤਾਂ ਕਾਫੀ ਸਾਰੇ ਹੋਰ ਪੈਸੇ ਲੱਗਣਗੇ, ਉਹ ਸਮੇਂ-ਸਮੇਂ ਸਿਰ ਅਸੀਂ ਦਿੰਦੇ ਰਹਿਣੇ ਹੈਗੇ। ਇਹਨੂੰ ਅਸੀਂ, ਮੈਂ ਸਮਝਦਾ, ਜਿਸ ਤਰ੍ਹਾਂ ਸੰਗਰੂਰ ਸਿਟੀ ਦੇ ਅੰਦਰ ਜਿਹੜਾ ਇੰਡੋਰ ਖੇਡ ਸਟੇਡੀਅਮ ਬਣਿਆ ਹੋਇਆ ਹੈਗਾ, ਉਸ ਤੋਂ ਵੀ ਸੁੰਦਰ ਬਣਾਉਣ ਦਾ ਯਤਨ ਅਸੀਂ ਕਰਾਂਗੇ।
ਕੁਆਲਿਟੀ ਵੀ ਚੈੱਕ ਕੀਤੀ ਹੈਗੀ? ਚੈੱਕ ਕਰਦੇ ਰਹਿੰਦੇ ਹੋ ਜੀ, ਅੱਜ ਵੀ ਚੈੱਕ ਕਰ ਰਹੇ ਹੋ ਤੁਸੀਂ ਇਹਨੂੰ?
ਬਿਲਕੁਲ, ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਗਾਹੇ ਬਗਾਹੇ ਜਿਹੜਾ ਚੈੱਕ ਕੀਤਾ ਜਾਵੇ ਤਾਂ ਕਿ ਮਟੀਰੀਅਲ ਜਿਹੜਾ ਇਹਦੇ ਅੰਦਰ ਉਹ ਸਹੀ ਸਹੀ ਪਵੇ। ਜਦੋਂ ਮਟੀਰੀਅਲ ਅੱਛਾ ਪਊਗਾ ਤਾਂ ਮੈਂ ਸਮਝਦਾ ਬਿਲਡਿੰਗ ਵੀ ਅੱਛੀ ਬਣੂਗੀ। ਜਦੋਂ ਬਿਲਡਿੰਗ ਅੱਛੀ ਬਣੂਗੀ ਤਾਂ ਉਸ ਬਿਲਡਿੰਗ ਦੇ ਅੰਦਰ ਅੱਛੇ ਖਿਡਾਰੀ ਵੀ ਪੈਦਾ ਹੋਣਗੇ। ਜਿੱਦਾਂ ਵੱਡੇ ਵੱਡੇ ਸ਼ਹਿਰਾਂ 'ਚ ਖੇਡ ਸਟੇਡੀਅਮ ਬਣੇ ਹੁੰਦੇ ਸੀ, ਉਸੇ ਤਰ੍ਹਾਂ ਦਾ ਨਕਸ਼ਾ ਇਹਦਾ ਤਿਆਰ ਕੀਤਾ ਗਿਆ। ਸੋ ਇਹਦੇ ਅੰਦਰ ਸਕੇਟਿੰਗ ਵਗੈਰਾ ਜਿਹੜੀ ਬੱਚੇ ਸੰਗਰੂਰ ਦਿੜ੍ਹਬੇ ਦੇ ਕਾਫੀ ਸਾਰੇ ਬੱਚੇ ਸੰਗਰੂਰ ਖੇਡਣ ਜਾਂਦੇ ਸੀ, ਉਹਨਾਂ ਨੂੰ ਵੀ ਇੱਥੇ ਹੀ ਮਾਹੌਲ ਮਿਲੂਗਾ।
ਪੇਂਡੂ ਹਲਕਾ ਜਾਣਿਆ ਜਾਂਦਾ ਸੀਗਾ ਹਲਕਾ ਦਿੜਬਾ, ਤੋਂ ਮੈਂ ਸਮਝਦਾ ਹੁਣ ਸ਼ਹਿਰੀ ਇੱਕ ਦਿੱਖ ਜਿਹੜੀ ਆ ਉਹਨੂੰ ਪ੍ਰਦਾਨ ਹੋ ਰਹੀ ਆ। ਹੁਣ ਦਿੜਬਾ ਪਿੰਡ ਨਹੀਂ ਰਿਹਾ, ਹੁਣ ਸ਼ਹਿਰ ਦਾ ਰੂਪ ਧਾਰਨ ਕਰ ਗਿਆ, ਜਿੱਥੇ ਇੰਡੋਰ ਸਟੇਡੀਅਮ ਵੀ ਆ, ਜਿੱਥੇ ਐਸਡੀਐਮ ਦੀ ਬਿਲਡਿੰਗ ਵੀ ਆ। ਆਉਣ ਵਾਲੇ ਸਮੇਂ 'ਚ ਹੋਰ ਬਿਲਡਿੰਗਾਂ ਵੀ ਆ ਰਹੀਆਂ ਨੇਗੀਆਂ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਡਾ ਵਿਕਾਸ ਜਿਹੜਾ ਉਹ ਦਿੜਬੇ ਦਾ। ਦੋ ਹਜੇ ਕੋਚ ਅਸੀਂ ਇੱਥੇ ਅਪੁਆਇੰਟ ਕਰਤੇ, ਹੋਰ ਵੀ ਕੋਚ ਅਪੁਆਇੰਟ ਕਰਾਂਗੇ, ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਕਰਾਂਗੇ। ਬਿਲਕੁਲ ਨੈਸ਼ਨਲ ਸਟਾਈਲ ਕਬੱਡੀ ਦੇ ਅੰਦਰ ਸਾਡੇ ਦਿੜਬੇ ਦੇ ਦੋ ਬੱਚੇ ਖੇਡ ਕੇ ਆਏ ਨੇ ਔਰ ਨੈਸ਼ਨਲ ਲੈਵਲ ਤੇ ਖੇਡ ਕੇ ਆਏ ਨੇਗੇ ਔਰ ਜਿੱਤ ਪ੍ਰਾਪਤ ਕੀਤੀ। ਉਹਨਾਂ ਦੋਨਾਂ ਬੱਚਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਇੱਥੋਂ ਪਤਾ ਲੱਗਦਾ ਕਿ ਸਾਡੇ ਬੱਚੇ ਜਿਹੜੇ ਨੇਗੇ ਉਹ ਕਿਸ ਤਰ੍ਹਾਂ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਖੇਡ ਰਹੇ ਨੇ। ਸੋ ਆਉਣ ਵਾਲੇ ਸਮੇਂ 'ਚ ਹੋਰ ਵੀ ਬੱਚੇ ਜਿਹੜੇ ਨੇਗੇ ਉਹ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਦਿੜਬੇ ਦਾ।